ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਈ ਅੱਜ ਸ਼ੂਟ ਤੇ ਪਹੁੰਚੇ ਹੋਏ ਸੀਗੇ theaterjunction. ਕਿਵੇਂ ਬਾਈ?
ਹੋਰ ਬਾਈ ਕਿਵੇਂ ਸਰ ਸਰਾ ਓਕੇ ਜਮਾ ਘੈਂਟ, ਬੱਲੇ ਬੱਲੇ ਆ ਬਾਬੇ ਦੀ।
ਸੈੱਟ ਹੈ ਬਈ ਜਾਣਾ। ਹੋਰ ਫਿਰ ਬਈ ਫਿਲਮਾਂ ਦਾ ਨਿਬੜ ਗਿਆ ਸ਼ੂਟ ਦਾ?
ਫਿਲਮਾਂ ਦਾ ਬਈ ਨਿਬੜ ਗਿਆ, ਇੱਕ ਹੋਰ ਕਰਨੀ ਆ ਫਿਲਮ ਬਸ, ਉਹ ਕਰਨੀ ਆ ਤੋਂ ਬਾਅਦ।
ਚੱਲ ਵਧੀਆ ਬਈ, ਪ੍ਰਮਾਤਮਾ ਤਰੱਕੀਆਂ ਬਖਸ਼ੇ।
ਸੋਨੂੰ ਵੀ ਬਈ।
ਹੋਰ ਸੁਣਾਓ ਬਈ ਗੱਲਬਾਤ ਕੋਈ?
ਹੋਰ ਵਧੀਆ ਘੈਂਟ ਆ ਬਈ।
ਸੈੱਟ ਆ ਬਈ ਜਾਣਾ?
ਹਾਂ, ਕਿਰਪਾ ਬਾਬੇ ਨਾਨਕ ਦੀ।
ਕੋਈ ਗੱਲਬਾਤ ਬਈ? ਚੰਗਾ ਬਹੁਤਾ ਕਰ ਦੋ ਬਈ।
ਗੱਲਬਾਤ
ਆਇਆ ਆਇਆ।
ਗਰਮੀ ਬਹੁਤ ਆ ਯਾਰ।
ਟੈਂਪਰੇਚਰ ਕਿੰਨਾ ਹੋ ਰਿਹਾ?
ਸਾਰੇ ਜਣੇ ਦਰਖਤ ਲਾਈਏ ਆਪਾਂ ਰਲ ਕੇ, ਤੇ ਜੇ ਆਪਾਂ ਇੱਕ ਇੱਕ ਦਰਖਤ ਵੀ ਲਾਈਏ ਸਾਰੇ ਜਣੇ, ਦੋ ਦੋ, ਚੱਲ ਜੇ ਆਪਾਂ ਦੋ ਦੋ ਦਰਖਤ ਲਾਉਂਦੇ ਆ ਵੀ ਕਈ ਵਾਰ ਇੱਕ ਦਰਖਤ ਖਰਾਬ ਹੁੰਦਾ ਤਾਂ ਬਹੁਤ ਵੱਡੀ ਗੱਲ ਹੈਗੀ ਵੀ ਜੇ ਇੱਕ ਇੱਕ ਦਰਖਤ ਵੀ ਆਪਣਾ ਲਾਇਆ ਕਾਮਯਾਬ ਹੋ ਜੇ।
ਹਾਂ, ਫਿਰ ਵੀ ਹੂੰ ਚੱਲ ਹਾਂ,
ਅਤੇ ਪੰਤਾਲੀ ਟੈਂਪਰੇਚਰ ਹੋਣ ਲੱਗ ਗਿਆ, ਬਹੁਤ ਬੁਰਾ ਹਾਲ ਹੋ ਜਾਣਾ ਅੱਗੇ।
ਜੇ ਬਈ ਪੰਜਾਹ ਤੇ ਬਾਗੀ ਸੂਈ ਫਿਰ ਤਾਂ ਪਿਘਲਣ ਲੱਗ ਜਾਣਗੇ ਬੰਦੇ,
ਬਸ ਫਿਰ ਤਾਂ ਵੀਰੇ, ਹਾਂ ਮਰ ਜਾਣਗੇ ਵੀਰੇ, ਫਿਰ ਤਾਂ ਦੁਨੀਆਂਦਾਰੀ ਖਾਤਮਾ ਹੈ।
ਫਿਰ ਤਾਂ ਚੱਕ ਦੇਣਗੇ ਝੋਕਾ।
ਮੈਂ ਕਹਿੰਦਾ ਬਈ ਆਪਾਂ ਰਲ ਕੇ ਸਾਰੇ ਜਣੇ ਇੱਕ ਇੱਕ ਦਰਖਤ ਲਾਈਏ ਆਪਦੇ ਲਈ ਵੀ ਇਹ ਯਾਰ ਮੈਂ ਮੈਂ ਲਾਉਣਾ, ਮੇਰੀ ਜ਼ਿੰਮੇਵਾਰੀ ਆ। ਅਸੀਂ ਵੀ ਲਾ ਰਹੇ ਹਾਂ ਅਤੇ ਤੁਸੀਂ ਵੀ ਲਾਓ।
ਸਹੀ ਹੈ। ਬਾਕੀ ਬਾਈ ਚਾਹੇ
ਇੱਥੇ ਹੋਰ ਇੱਥੇ ਕੋਈ ਲੱਲਾ ਖੱਖਾ ਨਹੀਂ, ਤਾਂ ਵਾਧੂ ਦੁਨਿਆਵੀ ਗੱਲਾਂ ਨੇਗੀਆਂ ਆਪਣੀਆਂ, ਐਂ ਕਰ ਲਓ ਬਾਹ ਕਰ ਲਓ। ਜੇ ਧਰਤੀ ਨਹੀਂ ਹੋਊਗੀ, ਜੇ ਧਰਤੀ 'ਤੇ ਘੈਂਟ ਵਾਤਾਵਰਨ ਹੀ ਨਹੀਂ ਉਹ ਹੋਊਗਾ ਹੈ ਨਾ, ਵੀ ਮੇਰਾ ਕਹਿਣ ਦਾ ਮਤਲਬ ਆ ਵੀ ਦਰਖਤ ਹੀ ਨਹੀਂ ਹੋਣਗੇ ਯਾਰ, ਪਾਣੀ ਨਹੀਂ ਹੋਊ ਤਾਂ ਆਪਾਂ ਕਰਾਂਗੇ ਕੀ, ਹੈ ਨਾ?
ਸਹੀ ਹੈ ਬਾਈ, ਸਹੀ ਹੈ। ਬਾਕੀ ਐਂ ਵੀ ਆ ਬਾਈ, ਚੱਲ ਚਾਹੇ ਕਿਸੇ ਦੀ ਯਾਦ 'ਚ ਹੀ ਲਾ ਦੋ, ਚਾਹੇ ਯਾਦ 'ਚ ਹੀ ਲਾ ਦੋ, ਜ਼ਿੰਮੇਵਾਰੀ ਸਮਝ ਲਓ ਬਾਈ।
ਐਵੇਂ ਆ ਗੱਲ। ਯਾਦ 'ਚ ਵੀ ਲਾ ਦਿਓ, ਪਰ ਇੱਕ ਜ਼ਿੰਮੇਦਾਰੀ ਸਮਝ ਲਓ ਯਾਰ ਵੀ ਹਾਂ, ਸਾਰਿਆਂ ਤੋਂ ਆਪਾਂ ਕਿਸੇ ਨੂੰ ਕਹਿਣ ਤੋਂ ਪਹਿਲਾਂ ਆਪਾਂ ਆਪ ਲਾਈਏ, ਹੈ ਨਾ?
ਸਹੀ ਹੈ ਬਾਈ।
ਆਪਾਂ ਪਹਿਲਾਂ ਆਪ ਚੰਗੇ ਬਣੀਏ, ਫਿਰ ਅਗਲੇ ਨੂੰ ਕਹੀਏ ਵੀ ਚੰਗਾ ਬਣ।
ਬਾਕੀ ਨਾਲੇ ਐਂ ਵੀ ਆ ਬਾਈ, ਜੇ ਦਰਖਤ ਲਾ ਕੇ ਉਸੇ 'ਚ ਪਾਣੀ ਪਈ ਜਾਵੇ, ਸੇਵਾ ਹੋਈ ਜਾਵੇ ਉਹਦੀ, ਫਿਰ ਉਦੋਂ ਵੀ ਜ਼ਿਆਦਾ ਪੁੰਨ ਹੈ ਬਾਈ।
ਇੱਕ ਹੋਰ ਕਰਤਾ ਨਾ, ਉਹ ਵੀ ਹੈ ਨਾ, ਇੱਕ ਥੋੜ੍ਹਾ ਜਿਹਾ ਹੋਰ ਆਪਾਂ ਨੂੰ ਸਿਆਣੇ ਬਣਨਾ ਪੈਣਾ।
ਨਹੀਂ ਲਾ ਕੇ ਲੋਕ ਦਰਖਤ ਬਈ ਐਂ ਛੱਡ ਦਿੰਦੇ ਨੇ।
ਜਦੋਂ ਦਰਖਤ ਸੜਕਾਂ 'ਤੇ ਲੱਗੇ ਹੋਏ ਨੇ ਨਾ, ਜਿਨ੍ਹਾਂ ਦੀਆਂ ਜ਼ਮੀਨਾਂ ਨੇ ਸੜਕਾਂ 'ਤੇ, ਉਹ ਯਾਰ ਅੱਗ ਲਾ ਦਿੰਦੇ, ਉਹ ਸਾਰੇ ਦਰਖਤ ਮਚਾ ਦਿੰਦੇ ਨੇ।
ਹਾਂ, ਐਤਕੀ ਬਹੁਤ ਮੱਚ ਗਏ ਬਾਈ ਐਤਕੀ ਲਾ।
ਐਤਕੀ ਇੰਨੇ ਦਰਖਤ ਮੱਚੇ ਨੇ ਨਾ, ਤਾਂ ਕਰਕੇ ਵੀ ਐਵੇਂ ਹੁੰਦਾ ਯਾਰ ਵੀ।
ਜਦੋਂ ਦੜਬੇ ਨੂੰ ਜਾਂਦੇ ਹਾਂ ਬਈ, ਉੱਥੇ ਜਿੰਨੇ ਦਰਖਤ ਹੈਗੇ ਸੀਗੇ ਸਾਰੇ ਮਚਾਤੇ ਉਹ।
ਹੋਰ ਵੀ ਸਾਡੇ ਪਿੰਡਾਂ ਕਨੀ ਵੀ ਬਹੁਤ ਐਵੇਂ, ਇਹ ਗੱਲ ਗਲਤ ਹੈ ਲੋਕਾਂ ਦੀ।
ਜ਼ਿਆਦਾ ਨੁਕਸਾਨ ਹੋ ਰਿਹਾ ਬਈ ਦਰਖਤਾਂ ਦਾ। ਟੈਂਪਰੇਚਰ ਵੀ ਬੜਾ ਵੱਧ ਗਿਆ ਬਈ ਐਤਕੀ, ਬਜ਼ੁਰਗ ਨੇ ਜਿਹੜੇ ਵਿਚਾਰੇ ਬਹੁਤ ਫੁਟਕ ਗਏ।
ਬਾਈ ਗਰਮੀ ਵਾਲੀ ਪੈ ਗਈ ਨਾ, ਪੰਤਾਲੀ ਟੈਂਪਰੇਚਰ ਪਹਿਲੀ ਵਾਰੀ ਦੇਖਿਆ ਆਪਾਂ।
ਹੈਂ।
ਨਹੀਂ ਅਠੱਤੀ ਚਾਲੀ ਚਾਲੀ ਤੱਕ, ਮੈਂ ਬਸ ਚਾਲੀ ਕੁ ਤੱਕ ਸਾਡੇ ਨਾ ਘਰੇ ਉਹ ਟਾਈਮ ਪੀਸ ਲੱਗਿਆ ਹੁੰਦਾ ਸੀ ਦੂਜਾ, ਜਿਹਤੇ ਟੈਂਪਰੇਚਰ ਵੀ ਉਹ ਹੁੰਦਾ।
ਹੂੰ, ਇੰਨਾ ਹੋਇਆ ਨਹੀਂ ਸੀ ਬਈ ਕਦੇ। ਹੂੰ ਦੱਸਦਾ ਸੀ
ਹਾਂ, ਟੈਂਪਰੇਚਰ ਉਹਦੇ ਕਹਿੰਦਾ ਟੈਂਪਰੇਚਰ ਕਹਿੰਦਾ, ਹਾਂ ਕਹਿੰਦਾ ਟੈਂਪਰੇਚਰ ਅੱਡਾ ਉਹ ਹੋ ਰਿਹਾ ਹੈਗਾ।
ਟੈਂਪਰੇਚਰ। ਮੈਨੂੰ ਲੱਗਦਾ ਉਹ ਟਾਈਮ ਪੀਸ ਦਾ ਫਿਰ ਬਈ ਹੁਣ ਟੈਂਪਰੇਚਰ ਦੱਸਣ ਹੀ ਹਟ ਗਏ ਵੀ ਹੁਣ ਤਾਂ ਵੀ ਹੁਣ ਤਾਂ ਹੱਥ ਖੜੇ ਨੇ ਮੇਰੇ ਵੀ ਵੀ ਹੁਣ।
ਨਾ ਉਹਦਾ ਖਰਾਬ ਹੋ ਗਿਆ ਸੀ ਵੀਰੇ।
ਅੱਛਾ, ਇੱਕ ਏਸੀਆਂ ਬਾਰੇ, ਏਸੀਆਂ ਨੇ ਬੜਾ ਜਲੂਸ ਕਰਤਾ ਬਾਈ ਲੋਕਾਂ ਦਾ।
ਯਾਰ ਹੁਣ ਹਰ ਇੱਕ ਬੰਦਾ ਇਸ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਕਰਦਾ।
ਗੱਲੇ ਨਹੀਂ ਕਰਦਾ, ਸਹੀ ਹੈ ਬਾਈ।
ਪਰ ਇਹ ਵੀ ਠੀਕ ਆ ਵੀ ਇੰਨੀ ਗਰਮੀ ਵੀ ਝੱਲਣੀ ਚਾਹੀਦੀ ਆ, ਇਹ ਥੋੜ੍ਹੀ ਆ ਵੀ ਆਪਾਂ ਤਾਂ ਬਾਹਲੇ ਸੁਹਲ ਹੋ ਗਏ ਬਾਈ।
ਸਹੀ ਹੈ, ਸਹੀ ਹੈ, ਸਹੀ। ਬਾਕੀ ਹੈ,
ਜਿਹੜੇ ਪਹਿਲਾਂ ਵਾਲੇ ਬਜ਼ੁਰਗ ਸੀ ਆਪਣੇ, ਉਹ ਤਾਂ ਹੱਥਾਂ ਨਾਲ ਕਣਕਾਂ ਵੱਢਦੇ ਇਹੋ ਜਿਹੇ ਦਿਨਾਂ 'ਚ, ਤੂੜੀਆਂ ਸਾਂਭਦੇ ਸੀ।
ਸਹੀ ਹੈ।
ਹੁਣ ਤਾਂ ਆਪਾਂ ਤਾਂ ਕੰਮ ਹੀ ਨਹੀਂ ਕਰਦੇ ਕੋਈ।
ਹੂੰ। ਬਾਕੀ ਨਾਲੇ ਐਂ ਵੀ ਆ ਬਾਈ, ਬਾਕੀ ਸੋਨੂੰ ਵੀ ਸਲੂਟ ਆ ਬਾਈ। ਧੁੱਪ ਦੇਖ ਲਓ, ਮੈਨੂੰ ਲੱਗਦਾ ਬਾਰਾਂ ਸਾਢੇ ਬਾਰਾਂ ਇੱਕ ਦਾ ਟਾਈਮ ਹੋਇਆ ਪਿਆ, ਸ਼ੂਟ ਧੁੱਪ ਹੀ ਚੱਲਾ ਰੱਖਿਆ।
ਉਹ ਤਾਂ ਬਾਈ ਆਪਣਾ ਕਰਮ ਆ ਯਾਰ, ਹਨਾ, ਉਹ ਤਾਂ ਆਪਾਂ ਕਰਨੀ ਕਰਨਾ ਹਨਾ।
ਹੂੰ ਹੂੰ।
ਬਾਕੀ ਸਾਰੇ ਠੀਕ ਆ, ਵਧੀਆ। ਦਰਖਤ ਵਾਲੀ ਗੱਲ ਆਪਾਂ ਬਾਹਲੀ ਕਰ ਲਈ, ਇਹ ਇਹ 'ਤੇ ਗੌਰ ਕਰਨੀ ਚਾਹੀਦੀ ਆਪਾਂ ਨੂੰ ਸਾਰਿਆਂ ਨੂੰ।
ਸਹੀ ਹੈ ਬਾਈ, ਸਹੀ ਹੈ। ਚਲੋ, thank you by.